ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਾਡਾ YouTube channel ਹੈਗਾ ਜੀ ਓਮ ਨਮੋ ਆਦੇਸ਼ 9438। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਨੂੰ ਉਤਸ਼ਾਹ ਮਿਲਦਾ ਜੀ, ਜਿਹਦੇ ਨਾਲ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਚੰਗੇ ਤੋਂ ਚੰਗਾ ਇਲਮ ਤੁਹਾਨੂੰ ਦੇਣ ਦੀ, ਚੰਗੇ ਤੋਂ ਚੰਗੀ ਵੀਡੀਓ ਬਣਾਉਣ ਦੀ। ਵੀਡੀਓ ਬਣਾਉਣ ਦਾ ਮਕਸਦ ਸਿਰਫ ਮੇਰਾ ਇਹੀ ਆ ਵੀ ਦੁਨੀਆ ਦੇ ਵਿੱਚ ਬਹੁਤ ਲੋਕ ਦੁਖੀ ਆ ਜਾਂ ਬਹੁਤ ਲੋਕ ਉਲਝੇ ਵੇ ਆ। ਜਿੰਨਾ ਕੁ ਮੈਨੂੰ ਗਿਆਨ ਆ, ਓਨਾ ਕੁ ਮੈਂ ਵੰਡਣ ਦੀ ਕੋਸ਼ਿਸ਼ ਕਰਦਾ ਵੀ ਉਹ ਲੋਕਾਂ ਤੱਕ ਪਹੁੰਚ ਸਕੇ ਤੇ ਉਹ ਆਪਣੀ ਜ਼ਿੰਦਗੀ ਨੂੰ ਸੌਖਾ ਕਰ ਸਕਣ। ਉਸੇ ਲੜੀ ਦੇ ਮੁਤਾਬਕ ਚੱਲਦੇ ਹੋਏ ਮੰਤਰ ਨੰਬਰ ਹੈਗਾ ਜੀ 83। ਮਾਤਾ ਮਸਾਣੀ ਜੀ ਦਾ ਮੰਤਰ ਹੈ ਜੀ ਇਹ। ਇਹਦੇ ਕੰਮ ਤੁਹਾਨੂੰ ਦੱਸ ਦਿੰਦਾ ਜੀ। ਇਸ ਮੰਤਰ ਦੀ ਸਾਧਨਾ ਕਰਨ ਨਾਲ ਕਿਸੇ ਵੀ ਤਰ੍ਹਾਂ ਦਾ ਦੁੱਖ ਹੈ, ਉਹ ਦੂਰ ਹੋ ਜਾਂਦਾ, ਚਾਹੇ ਪੈਸੇ ਕਾਰਨ ਆ, ਚਾਹੇ ਸਰੀਰਕ ਦੁੱਖ। ਜਦੋਂ ਇਸ ਮੰਤਰ ਦੀ ਆਪਾਂ ਸਾਧਨਾ ਕਰਾਂਗੇ, ਸਾਧਨਾ ਕਰਨ ਤੋਂ ਮਗਰੋਂ ਆਪਾਂ ਨੂੰ ਚਾਹੇ ਕੋਈ ਸਰੀਰਕ ਦੁੱਖ ਆ, ਚਾਹੇ ਕੋਈ ਮਾਨਸਿਕ ਦੁੱਖ ਆ, ਚਾਹੇ ਕੋਈ ਆਰਥਿਕ ਪੱਖੋਂ ਦੁੱਖ ਆ, ਧਨ ਦੌਲਤ ਪੱਖੋਂ ਦੁੱਖ ਆ, ਉਹ ਦੂਰ ਹੋ ਜਾਊਗਾ ਹੌਲੀ ਹੌਲੀ। ਵਿਧੀ ਇਹਦੀ ਹੈਗੀ ਹੈ ਜੀ, ਮੱਸਿਆ ਜਾਂ ਚੌਦੇ ਨੂੰ, ਜਿਹੜੀ ਆਪਣੀ ਮੱਸਿਆ ਆਉਂਦੀ ਆ ਜਾਂ ਚੌਦੇ ਆਉਂਦੀ ਆ, ਉਸ ਨੂੰ 10 ਮਾਲਾ ਜਾਪ ਕਰਨਾ, ਧੂਫ ਦੀਪ ਲਗਾ ਕੇ ਇਸ਼ਨਾਨ ਕਰੇ ਕੇ ਫਿਰ ਪਾਠ ਕਰਨਾ, ਵੈਸ਼ਨੂੰ ਭੋਜਨ ਕਰਨਾ ਤੇ ਸਾਫ਼ ਕੱਪੜੇ ਪਾਉਣੇ ਆ। ਇੱਕੋ ਦਿਨ ਦੇ ਵਿੱਚ ਹੀ ਸਿੱਧ ਹੋ ਜਾਊਗਾ ਜੀ ਇਹ, ਜਾਂ ਤਾਂ ਮੱਸਿਆ ਦਾ ਦਿਨ ਹੋਵੇ ਜਾਂ ਚੌਦੇ ਦਾ ਦਿਨ ਹੋਵੇ। 10 ਮਾਲਾ ਜਾਪ ਕਰਨੀਆਂ, ਧੂਫ ਦੀਪ ਲਗਾ ਕੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਵੈਸ਼ਨੂੰ ਭੋਜਨ ਕਰਨਾਗਾ ਤੇ ਸਾਫ਼ ਕੱਪੜੇ ਪਾ ਕੇ ਬੈਠਣਾ, ਫਿਰ ਇਹ ਜਾਪ ਸਿੱਧ ਹੋ ਜਾਊਗਾ। ਸਮਾਨ ਕੀ ਕੀ ਲੱਗਣਾ ਜੀ? ਜੋਤ ਆ, ਧੂਫ ਆ ਤੇ ਮਾਤਾ ਦਾ ਹਾਰ ਸ਼ਿੰਗਾਰ ਹੈ ਜੀ। ਸਮਾਨ ਬਿਲਕੁਲ ਥੋੜਾ ਜ਼ਿਆਦਾ, ਜੋਤ ਧੂਫ ਆਪਾਂ ਰੈਗੂਲਰ ਲਾਉਣੀ ਆ ਘਰਾਂ ਦੇ ਵਿੱਚ, ਤੇ ਮਾਤਾ ਦਾ ਸ਼ਿੰਗਾਰ ਰੱਖਣਾ ਜੀ ਕੋਲੇ, 16 ਸ਼ਿੰਗਾਰ, ਉਹ ਬਣਿਆ ਬਣਾਇਆ ਮਿਲ ਜਾਂਦਾ ਜੀ, ਚੂੜੀਆਂ, ਬੰਗਾਂ, ਚੁੰਨੀ ਸਮੇਤ ਸਾਰਾ ਕੁਝ, ਤੇ ਉਹ ਲੈ ਕੇ ਨਾਲ ਰੱਖ ਲੈਣਾ ਜੀ। ਜਦੋਂ ਆਪਣਾ ਪਾਠ ਹੋ ਗਿਆ, ਮੱਸੇ ਵਾਲੇ ਦਿਨ ਜਾਂ ਚੌਦੇ ਵਾਲੇ ਦਿਨ, ਜਿੱਦੇ ਵੀ ਆਪਾਂ ਸ਼ੁਰੂ ਕੀਤਾ ਹੋਇਆ, ਜਿਹੜੇ ਦਿਨ ਵੀ ਆਪਾਂ ਕਰਨਾ ਹੋਇਆ, ਕੋਲੇ ਰੱਖ ਲੈਣਾ ਸਮਾਨ। ਜਦੋਂ ਪਾਠ ਹੋ ਗਿਆ, ਉਦੋਂ ਬਾਅਦ 'ਚ ਸਾਰਾ ਸਮਾਨ ਚੱਕ ਕੇ ਕਿਸੇ ਵੀ ਪਾਣੀ ਦੇ ਕਿਨਾਰੇ ਤੇ ਲਾ ਆਉਣਾਗਾ, ਰੱਖ ਆਉਣਾਗਾ। ਮੰਤਰ ਹੈਗਾ ਜੀ ਹੱਥ ਮਾਂ ਉੱਡੀ ਮਾਤਾ ਮਸਾਣੀ ਖੜੀ, ਸ਼ੀਸ਼ਮ ਕੀ ਖਾਟ ਮਸਾਨ ਕੀ ਬਾਟ, ਮਾਤਾ ਮਸਾਣੀ ਜਪੇ ਪੁਰਾਣ ਭਵਨ ਕਪੇ, ਹਨੂਮਾਨ ਕੀ ਆਨ ਮਾਤਾ ਮਸਾਣੀ ਵਾਰ ਕਰੇ, ਦੁਨੀਆ ਦੇ ਦੁੱਖ ਦੂਰ ਕਰੇ। ਸ਼ਬਦ ਸੱਚਾ ਪਿੰਡ ਕੱਚਾ, ਦੇਖਾਂ ਮਾਤਾ ਤੇਰੀ ਕਲਾਮ ਕਾ ਤਮਾਸ਼ਾ। ਇਹ ਕਲਾਮ ਆ ਜੀ, ਦੁਬਾਰੇ ਮੈਂ ਤੁਹਾਨੂੰ ਫਿਰ ਬੋਲ ਕੇ ਦੱਸ ਦਿੰਦਾ। ਹੱਥ ਮਾਂ ਉੱਡੀ ਮਾਤਾ ਮਸਾਣੀ ਖੜੀ, ਸ਼ੀਸ਼ਮ ਕੀ ਖਾਟ ਮਸਾਨ ਕੀ ਬਾਟ, ਮਾਤਾ ਮਸਾਣੀ ਜਪੇ ਪੁਰਾਣ ਭਵਨ ਕਪੇ, ਹਨੂਮਾਨ ਕੀ ਆਨ ਮਾਤਾ ਮਸਾਣੀ ਵਾਰ ਕਰੇ, ਦੁਨੀਆ ਦੇ ਦੁੱਖ ਦੂਰ ਕਰੇ। ਸ਼ਬਦ ਸੱਚਾ ਪਿੰਡ ਕੱਚਾ, ਦੇਖਾਂ ਮਾਤਾ ਤੇਰੀ ਕਲਾਮ ਕਾ ਤਮਾਸ਼ਾ। ਇਹ ਇਲਮ ਆ ਜੀ, ਇਹਨੂੰ ਬਸ 10 ਮਾਲਾ ਜਾਪ ਕਰਨਾ ਜੀ ਮੱਸਿਆ ਨੂੰ ਜਾਂ 14 ਨੂੰ। ਵਿਧੀ ਤੁਹਾਨੂੰ ਦੱਸਤੀ ਹੈ, ਸਮਾਨ ਤੁਹਾਨੂੰ ਦੱਸਤਾ, ਕੰਮ ਦੱਸਤਾ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਅਸੀਂ ਇਦਾਂ ਦੀਆਂ ਵੀਡੀਓ ਹੋਰ ਪਾ ਸਕੀਏ। ਧੰਨਵਾਦ ਜੀ।